ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਦੋਂ 10-12 ਸਾਲ ਪੁਰਾਣੀ ਗੱਡੀ ਹੋ ਜਾਵੇ ਤੇ ਕਿਸੇ ਵੀ ਵਿਅਕਤੀ ਦਾ ਉਸ ਗੱਲ ਬਾਰੇ ਧਿਆਨ ਹੀ ਨਹੀਂ ਜਾਂਦਾ, ਮੇਰਾ ਰੇਡੀਏਟਰ ਬਲੌਕ ਹੈ, ਮੇਰੇ ਹੌਸ ਪਾਈਪ ਖਰਾਬ ਹੈ, ਮੇਰੀ elbow, plastic parts, nylon parts ਗਰਮ ਹੋ ਕੇ, ਠੰਡੇ ਹੋ ਕੇ ਖਰਾਬ ਹੋ ਜਾਂਦੇ ਆ। ਸੋ Elbow ਟੁੱਟ ਚੁੱਕੀ ਸੀ, ਜਿਹੜੇ ਸੱਜਣਾ ਦੀ ਗੱਡੀ ਸੀ, ਗੱਡੀ ਹੀਟ ਹੋਣੋਂ ਬਚ ਗਈ। ਆਪਾਂ ਟਾਟਾ ਕੰਪਨੀ ਤੋਂ ਜੈਨੂਅਨ Elbow ਮੰਗਾਈ, ਕਿਉਂਕਿ ਦੇਸੀ Elbow ਜਿਹੜੀ ਮਿਲਦੀ ਹੈ ਸਸਤੇ ਦੇ ਵਿੱਚ, ਉਹਦੇ ਅੰਦਰਲਾ ਜਿਹੜਾ ਵਾਲ ਹੈ ਉਹ ਟਿਕ ਨਹੀਂ ਪਾਉਂਦਾ, ਖੁੱਲਦਾ ਨਹੀਂ। ਸੋ ਇਹ Elbow ਮਹਿੰਗੀ ਜ਼ਰੂਰ ਹੈ, ਇਹ 4500 MRP ਹੈ, 4 ਦਿਨਾਂ ਦੇ ਵੇਟਿੰਗ ਤੋਂ ਬਾਅਦ ਮਿਲੀ ਹੈਗੀ ਹੈ। ਸੋ ਸੱਜਣੋ, ਤੁਹਾਡੀ ਗੱਡੀਆਂ ਤੁਹਾਨੂੰ ਪਤਾ ਹੈ ਵੀ ਉਹਨਾਂ ਦਾ ਰੱਖ ਰਖਾਅ ਕਿਵੇਂ ਕਰਨਾ ਹੈ। ਪਾਣੀ ਤੋਂ ਬਿਨਾਂ ਗੱਡੀ ਦਾ ਸਰਕਲ ਨਾ ਬਣੇ, ਪਾਣੀ ਗੱਡੀ ਦਾ ਲੀਕ ਕਰ ਜਾਵੇ ਤੇ ਇੰਜਨ ਸੀਜ਼ ਮਾਰ ਕੇ ਬੈਕ ਕੰਪਰੈਸਰ ਦਿਖਾਉਂਦੀ ਹੈ, ਹੈੱਡ ਗੈਸਕਟ ਸੜ ਜਾਂਦਾ ਹੈ। ਸੋ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਦੋਂ ਕੰਮ ਕਰੀਦਾ
ਸੋ ਦੋਸਤੋ, ਪੱਖਾ ਚੱਲ ਪਿਆ।
ਉਹਦੇ ਫੈਨ ਚਲਾ ਕੇ ਦੇਖੀਦੇ ਆ, ਸਕੈਨਰ
212 ਤੇ ਆ ਕੇ।
ਸਹੀ।
Elbow ਆਪਾਂ ਨਵੀਂ ਪਾਈ ਹੈ, ਪੁਰਾਣੀ Elbow ਟੁੱਟ ਗਈ ਸੀ।
ਕਿਉਂਕਿ ਸਹੀ ਪ੍ਰੋਡਕਟ ਪਾਉਣ ਦਾ ਮਤਲਬ ਇਹ ਹੈ
ਪੁਰਾਣੀ Elbow ਦਾ ਜਿਹੜਾ ਦੇਸੀ ਦਾ ਵਾਲ ਹੁੰਦਾ, ਉਹ ਜਾਮ ਹੋ ਜਾਂਦਾ।
ਕਈ ਵਾਰੀ ਉਹਨਾਂ
ਜਿਸ ਲੈਵਲ ਤੱਕ ਮੈਂ ਕੰਮ ਕਰਨਾ ਚਾਹੁੰਦਾ, ਬਹੁਤ ਘੱਟ ਕਸਟਮਰ ਨੇ ਜਿਹੜੇ ਮੇਰੇ ਵਰਗੇ ਮਕੈਨਿਕ ਤੋਂ ਜੌਬ ਨੂੰ ਡਨ ਕਰਾਉਂਦੇ ਨੇ।
ਸਾਡੀ ਕੋਸ਼ਿਸ਼ ਹੈ ਬਹੁਤੀ ਹੈ
ਹਰੇਕ ਵਿਅਕਤੀ ਸਸਤਾ ਕੰਮ ਚਾਹੁੰਦਾ ਹੈ, ਸਸਤੇ ਕੰਮ ਦੀ ਲਾਈਫ ਪ੍ਰੋਪਰ ਨਹੀਂ ਹੁੰਦੀ।